मैं भारत हूँ, भारत है मुझ में, मैं ताकत हूँ, ताकत है मुझ में। मैं भारत हूँ, भारत है मुझ में, मैं ताकत हूँ, ताकत है मुझ में। हम भारत को नतमस्तक है, हम योद्धा के दो हस्तक हैं। हम भारत भाग्य विधाता हैं, हम भारत के मतदाता हैं। ओ मतदान, मतदान देने जाएंगे भारत के लिए, भारत के लिए।
ਪਿਆਰੇ ਬੱਚਿਓ, ਅੱਜ ਦਾ ਬਹੁਤ ਹੀ ਅਹਿਮ ਦਿਹਾੜਾ, ਅੱਜ ਦਾ ਦਿਨ ਹੈ, ਜਿਹਦੇ ਸਬੰਧ ਦੇ ਵਿੱਚ ਆਪਾਂ ਲੋਕਤੰਤਰ ਨੂੰ ਮਜ਼ਬੂਤ ਕਰਨ ਵਾਸਤੇ ਅੱਜ, ਮਤਲਬ 1 ਜੂਨ ਨੂੰ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ ਲੋਕ ਸਭਾ ਦੀਆਂ, ਉਹਦੇ ਸੰਬੰਧੀ ਤੁਸੀਂ ਸਾਰਿਆਂ ਨੇ ਆਪਦੇ ਘਰਾਂ ਵਿੱਚ ਜਾ ਕੇ ਮਾਤਾ ਪਿਤਾ ਨਾਲ, ਭੈਣ ਭਰਾਵਾਂ ਨਾਲ ਇਹ ਸਭ ਸਾਂਝਾ ਕਰਨਾ, ਕਿਉਂਕਿ ਆਪਣੇ ਵੋਟ ਬਿਨਾਂ ਡਰ ਭੈ ਤੋਂ, ਧਰਮ ਨਿਰਪੱਖਤਾ, ਜਾਤ ਪਾਤ ਤੋਂ ਉੱਪਰ ਉੱਠ ਕੇ ਆਪਣੀ ਵੋਟ ਦਾ ਇਸਤੇਮਾਲ ਕਰਨਾ, ਕਿਉਂਕਿ ਆਪਣਾ ਕਾਨੂੰਨੀ ਹੱਕ ਹੈ ਵੋਟ ਪਾਉਣਾ। ਸਭ ਤੋਂ ਵੱਡਾ ਜਿਹੜਾ ਲੋਕਤੰਤਰ ਆਪਣੇ ਹਿੰਦੁਸਤਾਨ ਦਾ। ਆਪਣੇ ਹੋਰ ਰਿਸ਼ਤੇਦਾਰਾਂ ਨੂੰ ਵੀ, ਆਪਣੇ ਤੁਹਾਡੇ ਚਾਚੇ ਤਾਏ, ਫੁੱਫੜ, ਉਹਨਾਂ ਨੂੰ ਵੀ ਆਪਾਂ ਪ੍ਰੇਰਿਤ ਕਰਨਾ ਹੈ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ।
ਤੇ ਪਿਆਰੇ ਬੱਚੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਆਪਾਂ ਇੱਕ ਭਾਰਤ ਉਸ ਦੇਸ਼ ਦੇ ਨਾਗਰਿਕ ਹਾਂ ਜਿਹੜਾ ਬੜਾ ਤਗੜਾ ਲੋਕਤੰਤਰ ਦੇਸ਼ ਹੈ, ਸਾਰੀ ਦੁਨੀਆ ਦਾ ਵੱਡਾ ਦੇਸ਼ ਹੈ। ਤੇ ਉਹ ਡੈਮੋਕ੍ਰੇਸੀ ਕਿਵੇਂ ਕਾਇਮ ਰੱਖਣੀ ਹੈ, ਵੋਟ ਦਾ ਮੁੱਲ ਹਰੇਕ ਬੱਚੇ ਨੂੰ ਪਤਾ ਹੈ ਵੋਟ ਦਾ ਮੁੱਲ ਕੀ ਹੈ। ਵੋਟ ਦੇ ਮੁੱਲ ਤੋਂ ਹੀ ਜਦੋਂ ਵੋਟ ਆਪਾਂ ਪਾਵਾਂਗੇ, ਨੁਮਾਇੰਦੇ ਚੁਣੇ ਜਾਣਗੇ, ਉਹ ਸਾਰੇ ਆਪਣੇ ਦੇਸ਼ ਨੂੰ ਚਲਾਉਣਗੇ। ਇਸ ਵਾਸਤੇ ਵਧੀਆ ਢੰਗ ਨਾਲ, ਅਮਨ ਸ਼ਾਂਤੀ ਨਾਲ ਤੇ ਆਪਸੀ ਪਿਆਰ ਜਿਹੜਾ ਆਪਣਾ ਆਲੇ ਦੁਆਲੇ ਪਿੰਡਾਂ 'ਚ, ਸ਼ਹਿਰਾਂ 'ਚ ਬਣਾ ਕੇ ਆਪਾਂ ਆਪਦੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਹੈ। ਵੋਟ 18 ਸਾਲ ਤੋਂ ਉੱਪਰ ਜਿਹੜਾ ਕੋਈ ਵੀ ਵਿਅਕਤੀ ਹੈ, ਉਹਦੀ ਬਣੀ ਵੀ ਚਾਹੀਦੀ ਹੈ। ਜੇ ਨਹੀਂ ਕਿਸੇ ਦੀ ਵੋਟ ਬਣੀ, ਬਣਵਾਓ ਜ਼ਰੂਰ। ਜਿਹਦੀ ਬਣੀ, ਉਹ ਹਰੇਕ ਬੱਚਾ ਬੰਦਾ ਇੱਥੋਂ ਦਾ ਬੂਥ ਬਣਦਾ ਵੋਟ ਪਾਉਣ ਲਈ। 1 ਜੂਨ 2024 ਵਾਲੇ ਦਿਨ ਆਪਣੇ ਵੋਟ ਜ਼ਰੂਰ ਪਾਵੇ। ਕੋਈ ਨਾਗਰਿਕ ਜਿਹੜਾ ਵਾਂਝਾ ਨਹੀਂ ਰਹਿਣਾ ਚਾਹੀਦਾ। ਇੱਕ ਮੈਸੇਜ ਦੇ ਰਹੇ ਹਾਂ ਆਪਾਂ ਸਾਰੇ ਸਮਾਜ ਦੇ ਵਿੱਚ, ਆਲੇ ਦੁਆਲੇ ਜਿੱਥੇ ਵੀ ਤੁਹਾਡੇ ਜਾਣ ਪਛਾਣ ਹੈ, ਸਾਰਿਆਂ ਨੂੰ। ਤੁਸੀਂ ਬੜੇ ਸਿਆਣੇ, ਤੁਸੀਂ ਮੈਸੇਜ ਬੜਾ ਵਧੀਆ ਪਹੁੰਚਾਓਗੇ ਕਿ ਕੋਈ ਵੀ ਬੰਦਾ ਆਪਣੇ ਵੋਟ ਤੋਂ ਵਾਂਝਾ, ਕੋਈ ਨਾਗਰਿਕ ਵਾਂਝਾ ਨਾ ਰਹੇ।